ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। DPC Punjabi ਤੇ DPC Punjabi ਦੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਤਾਂ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਦੀਵਾਲੀ ਦੇ ਉੱਤੇ ਤੁਸੀਂ ਦੇਖਦੇ ਪਏ ਹੋ ਗੁਰਦਾਸਪੁਰ ਦੀਆਂ ਰੌਣਕਾਂ। ਗੁਰਦਾਸਪੁਰ ਦੇ ਵਿੱਚ ਬਹੁਤ ਜ਼ਿਆਦਾ ਦੁਕਾਨਾਂ ਦੇ ਉੱਤੇ ਜਿਹੜਾ ਆ ਉਹ ਰੌਣਕਾਂ ਲੱਗੀਆਂ ਹੋਈਆਂ ਪਈਆਂ ਨੇ। ਬਾਜ਼ਾਰਾਂ ਦੀ ਰੌਣਕ ਵੇਖ ਕੇ ਬਾਜ਼ਾਰ ਦੀਆਂ ਦੁਕਾਨਾਂ ਦੇ ਮਾਲਕਾਂ ਦੇ ਚਿਹਰਿਆਂ ਤੇ ਅਲੱਗ ਜਿਹੀ ਇੱਕ ਰੌਣਕ, ਇੱਕ ਅਲੱਗ ਜਿਹੀ ਖੁਸ਼ੀ ਦੇਖਣ ਨੂੰ ਮਿਲੀ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਦੀਵਾਲੀ ਦੇ ਉੱਤੇ ਸ਼ਹਿਰ ਦੇ ਵਿੱਚ ਇੱਕ ਅਲੱਗ ਜਿਹੀ ਹਲਚਲ ਦੇਖ ਕੇ ਜਿਹੜਾ ਆ ਉਹ ਲੋਕ ਬਹੁਤ ਜ਼ਿਆਦਾ ਖੁਸ਼ ਹੋ ਰਹੇ ਨੇ ਤੇ ਇੱਥੋਂ ਤੱਕ ਕਿ ਦੁਕਾਨਦਾਰ ਵੀ ਬਹੁਤ ਜ਼ਿਆਦਾ ਖੁਸ਼ ਹੋ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਬੇਸ਼ੱਕ ਭੰਬਲ ਭੂਸੇ ਦੀ ਹਾਲਤ ਬਣੀ ਹੋਈ ਹੈ। ਕੋਈ 20 ਤਰੀਕ ਨੂੰ ਦੀਵਾਲੀ ਮਨਾਉਣ ਦੀ ਗੱਲ ਕਹਿ ਰਿਹਾ ਹੈ ਤੇ ਕੋਈ 21 ਤਰੀਕ ਨੂੰ, ਪਰ ਅੱਜ ਇਤਵਾਰ ਹੋਣ ਦੇ ਬਾਵਜੂਦ ਗੁਰਦਾਸਪੁਰ ਸ਼ਹਿਰ ਦੇ ਬਾਜ਼ਾਰਾਂ ਵਿੱਚ ਖੁੱਲ੍ਹ ਕੇ ਰੌਣਕ ਦੇਖਣ ਨੂੰ ਮਿਲੀ ਹੈ, ਜਿਸ ਕਾਰਨ ਦੁਕਾਨਦਾਰਾਂ ਦੇ ਚਿਹਰੇ ਖਿੜੇ ਹੋਏ ਨਜ਼ਰ ਆ ਰਹੇ ਹਨ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਲੋਕ ਇਸ ਵਾਰ ਚਾਈਨੀਜ਼ ਆਈਟਮਾਂ ਨੂੰ ਛੱਡ ਕੇ ਸਵਦੇਸੀ ਨੂੰ ਤਰਜੀਹ ਦੇ ਰਹੇ ਹਨ। ਚਾਈਨੀਜ਼ ਲਾਈਟਾਂ ਨੇ ਕੁਝ ਸਾਲ ਪਹਿਲਾਂ ਕਾਰੋਬਾਰ ਬਿਲਕੁਲ ਠੱਪ ਕਰ ਦਿੱਤੇ ਸੀ, ਪਰ ਹੁਣ ਹੌਲੀ-ਹੌਲੀ ਮੀਡੀਆ ਦੀ ਬਦੌਲਤ ਲੋਕ ਜਾਗਰੂਕ ਹੋ ਰਹੇ ਹਨ ਅਤੇ ਜਿੱਥੇ ਸਵਦੇਸੀ ਚੀਜ਼ਾਂ ਨੂੰ ਤਰਜੀਹ ਦੇ ਰਹੇ ਸਨ, ਉੱਥੇ ਹੀ ਆਨਲਾਈਨ ਸ਼ਾਪਿੰਗ ਦਾ ਕਰੇਜ਼ ਵੀ ਕਾਫੀ ਘਟਿਆ ਹੈ ਅਤੇ ਲੋਕ ਸਥਾਨਕ ਦੁਕਾਨਦਾਰਾਂ ਤੋਂ ਖਰੀਦਦਾਰੀ ਕਰਨ ਲੱਗ ਪਏ ਹਨ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਸ ਬਾਰੇ ਮੀਡੀਆ ਨੂੰ ਲਗਾਤਾਰ ਲੋਕਾਂ ਨੂੰ ਜਾਗਰੂਕ ਕਰਦੇ ਰਹਿਣਾ ਚਾਹੀਦਾ ਹੈ। ਦੂਜੇ ਪਾਸੇ ਸ਼ਹਿਰ ਨਿਵਾਸੀਆਂ ਦਾ ਕਹਿਣਾ ਹੈ ਕਿ ਇਸ ਵਾਰ ਇਹ ਦੀਵਾਲੀ ਇਹ ਗੱਲ ਵੀ ਦੇਖਣ ਨੂੰ ਮਿਲੀ ਹੈ ਕਿ ਲੋਕ ਲੜੀਆਂ ਨੂੰ ਛੱਡ ਕੇ ਦੀਵਿਆਂ ਨੂੰ ਧਿਆਨ ਵਿੱਚ ਲਿਆ ਰਹੇ ਨੇ ਤੇ ਦੀਵੇ ਖਰੀਦ ਕੇ ਆਪਣੇ ਘਰਾਂ ਨੂੰ ਜਾ ਰਹੇ ਨੇ ਅਤੇ ਪੁਰਾਣਾ ਦੌਰ ਵਾਪਸ ਮੁੜ ਰਿਹਾ ਹੈ। ਇਹ ਇੱਕ ਚੰਗਾ ਸੰਕੇਤ ਹੈ ਤੇ ਉਮੀਦ ਜਾਗ ਰਹੀ ਹੈ ਕਿ ਜਿਹੜੇ ਲੋਕ ਦੀਵੇ ਬਣਾਉਣਾ, ਖਿਡੌਣੇ ਬਣਾਉਣਾ ਜਿਹੇ ਰਵਾਇਤੀ ਧੰਦੇ ਛੱਡ ਗਏ ਹਨ, ਉਹਨਾਂ ਨੂੰ ਮੁੜ ਤੋਂ ਉਹਨਾਂ ਦਾ ਰੁਜ਼ਗਾਰ ਵਾਪਸ ਮਿਲ ਜਾਏਗਾ, ਕਿਉਂਕਿ ਦੀਵਾਲੀ ਵਰਗੇ ਤਿਉਹਾਰ ਆਪਸੀ ਮੇਲਜੋਲ ਦੇ ਭਾਈਚਾਰੇ ਦੇ ਪ੍ਰਤੀਕ ਹੁੰਦੇ ਹਨ ਅਤੇ ਸਾਰਿਆਂ ਦੀਆਂ ਖੁਸ਼ੀਆਂ ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਦੁਕਾਨਦਾਰ ਬਹੁਤ ਜ਼ਿਆਦਾ ਖੁਸ਼ ਹਨ, ਕਿਉਂਕਿ ਬਾਜ਼ਾਰਾਂ ਦੇ ਵਿੱਚ ਜਿਹੜੀ ਰੌਣਕ ਆ ਇੱਕ ਵਾਰੀ ਫੇਰ ਤੋਂ ਵਾਪਸ ਆ ਗਈ ਏ। ਲੋਕ ਆਨਲਾਈਨ ਛੱਡ ਕੇ, ਲੋਕ ਚਾਈਨਾ ਦੀਆਂ ਲੜੀਆਂ ਨੂੰ ਛੱਡ ਕੇ ਦੇਸ਼ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ, ਜਿਨ੍ਹਾਂ ਨੂੰ ਸਵਦੇਸੀ ਚੀਜ਼ਾਂ ਕਹਿ ਸਕਦੇ ਹਾਂ, ਉਹਨਾਂ ਨੂੰ ਧਿਆਨ ਦੇ ਵਿੱਚ ਲਿਆ ਰਹੇ ਨੇ, ਉਹਨਾਂ ਨੂੰ ਖਰੀਦ ਰਹੇ ਨੇ। ਲੜੀਆਂ ਛੱਡ ਕੇ ਲੋਕ ਦੀਵੇ ਖਰੀਦ ਰਹੇ ਨੇ। ਰੰਗ ਬਰੰਗੇ ਮਿੱਟੀ ਦੇ ਦੀਵੇ ਬਹੁਤ ਹੀ ਖੂਬਸੂਰਤ ਬਾਜ਼ਾਰਾਂ ਦੇ ਵਿੱਚ ਜਿਹੜਾ ਆ ਉਹ ਖਿੱਚ ਦਾ ਕੇਂਦਰ ਬਣੇ ਹੋਏ ਨੇ। ਬਾਜ਼ਾਰਾਂ ਦੇ ਵਿੱਚ ਲੋਕ ਧੜਾ ਧੜ ਜਿਹੜੇ ਆ ਦੀਵੇ ਖਰੀਦਦੇ ਪਏ ਨੇ ਤੇ ਤੁਸੀਂ ਦੁਕਾਨਦਾਰਾਂ ਦੇ ਚਿਹਰਿਆਂ ਦੇ ਉੱਤੇ ਜਿਹੜੀ ਹੈ ਉਹ ਰੌਣਕਾਂ ਖਾਸ ਕਰਕੇ ਦੇਖਦੇ ਪਏ ਹੋਵੋਗੇ ਤੇ ਬਹੁਤ ਖੂਬਸੂਰਤ ਮਾਹੌਲ ਜਿਹੜਾ ਆ ਗੁਰਦਾਸਪੁਰ ਸ਼ਹਿਰ ਦਾ ਇਸ ਵਾਰ ਬਣਿਆ ਹੋਇਆ ਹੈ। ਤੁਸੀਂ ਕਿਹੜੇ ਸ਼ਹਿਰ ਤੋਂ ਇਹ ਵੀਡੀਓ ਦੇਖਦੇ ਪਏ ਹੋ, ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਦੁਕਾਨਦਾਰ ਹੋ ਤਾਂ ਵੀ ਕਮੈਂਟ ਕਰਿਓ, ਜੇਕਰ ਤੁਸੀਂ ਦੁਕਾਨ ਤੋਂ ਉੱਤੋਂ ਸੌਦਾ ਖਰੀਦਣ ਵਾਲੇ ਗ੍ਰਾਹਕ ਹੋ ਤਾਂ ਵੀ ਕਮੈਂਟ ਕਰਿਓ ਕਿ ਤੁਹਾਡੇ ਸ਼ਹਿਰ ਦੀਆਂ ਰੌਣਕਾਂ ਕੀ ਕਹਿ ਰਹੀਆਂ ਨੇ ਤੇ ਇਸ ਵਾਰ ਸ਼ਹਿਰ ਦੇ ਬਾਜ਼ਾਰਾਂ ਦੇ ਹਾਲ ਕਿਵੇਂ ਦੇ ਨੇ ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਦੀਵਾਲੀ ਦੇ ਬਾਰੇ, ਜਿਹੜੀ ਇਸ ਵਾਰ ਜਿਹੜੀ 2025 ਦੀ ਦੀਵਾਲੀ ਏ ਉਹ ਕਾਫੀ ਜ਼ਿਆਦਾ ਦੁਕਾਨਦਾਰਾਂ ਦੇ ਚਿਹਰਿਆਂ ਤੇ ਖੁਸ਼ੀਆਂ ਲੈ ਕੇ ਆਈ ਹੈ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੀ ਖਬਰ ਦੇ ਨਾਲ।
ਇਸ ਮਹੀਨੇ 'ਚ ਆ ਰਹੇ ਜਿੰਨੇ ਵੀ ਦਿਨ ਤਿਉਹਾਰ ਹੋ ਰਹੇ, ਸਭ ਨੂੰ ਸ਼ੁਭ ਕਾਮਨਾਵਾਂ। ਔਰ ਉਸ ਦਾ ਤੁਸੀਂ ਬਾਹਰ ਗੱਲ ਕੀਤੀ ਆ ਬਾਜ਼ਾਰ ਨੂੰ ਲੈ ਕੇ, ਬਾਜ਼ਾਰ 'ਚ ਕਾਫੀ ਰੌਣਕ ਦੇਖਣ ਨੂੰ ਮਿਲ ਰਹੀ ਹੈ ਔਰ ਲੋਕ ਆਪਣੀ ਸਵਦੇਸ਼ੀ ਜਿਹੜੀਆਂ ਵਸਤੂਆਂ ਜਿਹੜੀਆਂ ਵਰਤੋਂ 'ਚ ਆਉਣੀਆਂ ਦਿਨ ਤਿਉਹਾਰ 'ਚ, ਉਹ ਕਾਫੀ ਜ਼ਿਆਦਾ ਖਰੀਦਦਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋਸ਼ਲ ਮੀਡੀਆ ਤੇ ਜਿਹੜਾ ਆਨਲਾਈਨ ਮੀਡੀਆ, ਉਹਦੇ ਸਹਿਯੋਗ ਦੇ ਨਾਲ ਕਾਫੀ ਲੋਕਾਂ ਵਿੱਚ ਜਾਗਰਤੀ ਦੇਖਣ ਨੂੰ ਮਿਲ ਰਹੀ ਹੈ, ਜਿਹੜੇ ਆਪਣਾ ਸਵਦੇਸ਼ੀ ਬਣੀਆਂ ਹੋਈਆਂ ਵਸਤੂਆਂ ਦਾ ਇਸਤੇਮਾਲ ਕਰ ਰਹੇ ਨੇ। ਪੁਰਾਣਾ ਦੌਰ ਵਾਪਸ ਦਿਖਦਾ ਪਿਆ। ਇਹਦੇ ਨਾਲ ਇਹ ਵਾ ਕਿ ਗਰਾਊਂਡ ਲੈਵਲ ਤੋਂ ਲੈ ਕੇ ਉੱਪਰ ਤੱਕ ਹਰ ਪਰਿਵਾਰ ਨੂੰ ਜਿਹੜੀ ਆ ਖੁਸ਼ੀ ਮਿਲੇਗੀ, ਉਹਨਾਂ ਦਾ ਜਿਹੜਾ ਘਰ ਪਰਿਵਾਰ ਆ ਬਹੁਤ ਵਧੀਆ ਤਰੀਕੇ ਨਾਲ ਚੱਲੇਗਾ।
ਆਨਲਾਈਨ ਸ਼ਾਪਿੰਗ ਦਾ ਕਰੇਜ਼ ਕਿੰਨਾ ਕੁ ਲੱਗਦਾ ਇਸ ਵਾਰ?
ਆਨਲਾਈਨ ਸ਼ਾਪਿੰਗ ਦਾ ਕਰੇਜ਼ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਬਹੁਤ ਜ਼ਿਆਦਾ ਲੋਕਾਂ ਵਿੱਚ ਵੱਧ ਗਿਆ ਸੀ, ਪਰ ਉਹਦੇ ਵਿੱਚ ਕੁਝ ਚੀਜ਼ਾਂ ਦੇਖਣ ਨੂੰ ਮਿਲੀਆਂ ਔਰ ਨਾ ਗਾਰੰਟੀ ਤੇ ਨਾ ਵਾਰੰਟੀ। ਇਸ ਕਰਕੇ ਮੁੜ ਲੋਕੀ ਜਿਹੜੇ ਆ ਬਾਜ਼ਾਰਾਂ ਵਾਲੇ ਜਿਹੜਾ ਰੁੱਖ ਕਰਦੇ ਹੋਏ ਦੇਖੇ ਜਾ ਰਹੇ ਨੇ।
ਜੀ, ਮੇਰਾ ਨਾਮ ਮੋਹਿਤ ਸਰਨਾ, ਮੇਰਾ ਇਹ ਸ਼ਾਪ ਹੈਗਾ ਮੋਬਾਈਲ ਦੀ, ਸਰਨਾ ਕਮਿਊਨੀਕੇਸ਼ਨ ਦੇ ਨਾਮ। ਮਾਰਕੀਟ ਦਾ ਕਰੇਜ਼ ਦੇਖੋ ਜੀ, ਜਿੱਦਾਂ ਦੀਵਾਲੀ ਤੇ ਆ ਰਸ਼ ਨਿਕਲਿਆ ਹੁਣ ਕਾਫੀ, ਇਹ ਹੈ ਕਿ ਗੈਪ ਗੈਪ ਬਾਅਦ ਨਿਕਲਿਆ। ਪਹਿਲੇ ਰੱਖੜੀ ਤੇ ਆਇਆ ਸੀ, ਹੁਣ ਦੀਵਾਲੀ ਤੇ ਆਇਆ। ਪਰ ਇੱਕ ਚੀਜ਼ ਦੀ ਇੱਕ ਮੈਂ ਤੁਹਾਡੇ ਥਰੂ ਨਾ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਜਿੱਦਾਂ ਆਪਾਂ ਹੜ੍ਹਾਂ ਵਿੱਚ ਸਾਰੇ ਜਣੇ ਮੋਢੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਦੀ ਹੈਲਪ ਕੀਤੀ ਹੈ ਨਾ, ਤੇ ਬਸ ਉਹੀ ਚੀਜ਼ ਦਿਮਾਗ 'ਚ ਰੱਖ ਕੇ ਨਾ ਹੁਣ ਆਨਲਾਈਨ ਨੂੰ ਕਰੀਏ ਸਾਫ਼ ਤੇ ਆਪਾਂ ਇੱਕ ਦੂਜੇ ਦਾ ਦੁਕਾਨਦਾਰਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ। ਅੱਗੇ ਨਾਲੋਂ ਬਹੁਤ ਘਟਿਆ। ਮੀਡੀਆ, ਇਹਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਹੱਥ ਹੈਗਾ। ਮੀਡੀਆ ਨੇ ਟਾਈਮ ਨਾਲ ਉਹਨਾਂ ਨੂੰ ਆਪਣੀਆਂ ਪੋਸਟਾਂ ਪਾ ਕੇ ਦੱਸਿਆ ਕਿ ਨਹੀਂ, ਆਨਲਾਈਨ ਦੇ ਕੀ ਕੀ ਨੁਕਸਾਨ ਹੈਗੇ ਆ, ਕੀ ਹੈ, ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਤੇ ਮੀਡੀਆ ਦਾ ਯੋਗਦਾਨ ਤੇ ਹੈ ਭਾਜੀ।
ਪਹਿਲਾਂ ਤੇ ਤੁਹਾਡੇ ਚੈਨਲ ਰਾਹੀਂ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਗੋਵਰਧਨ ਪੂਜਾ, ਦੀਪਾਵਲੀ ਤੇ ਵਿਸ਼ਵਕਰਮਾ ਦਿਵਸ ਦੀਆਂ ਮੇਰੇ ਵੱਲੋਂ ਹਾਰਦਿਕ ਸ਼ੁਭਕਾਮਨਾ ਤੇ ਵਧਾਈਆਂ। ਦੇਖੋ, ਇਹ ਇੱਕ ਕਾਫੀ ਲੰਮੇ ਸਮੇਂ ਤੋਂ ਇੱਕ ਚੀਜ਼ ਦੇਖਣ ਨੂੰ ਮਿਲੀ ਹੈ ਕਿ ਆਨਲਾਈਨ ਚੀਜ਼ਾਂ ਦਾ ਕਰੇਜ਼ ਤੇ ਚਾਈਨੀਜ਼ ਚੀਜ਼ਾਂ ਦਾ ਕਰੇਜ਼ ਵੱਧ ਗਿਆ ਸੀ, ਬਟ ਹੁਣ ਪਿਛਲੇ ਇੱਕ ਦੋ ਸੀਜ਼ਨ ਤੋਂ ਦੁਬਾਰਾ ਜਿਹੜਾ ਪੁਰਾਣਾ ਦੌਰ ਲੱਗਣ ਦਾ ਵਾਪਸ ਆ ਗਿਆ। ਹੱਥ ਦੇ ਬਣੇ ਦੀਵੇ, ਹੱਥ ਦੇ ਬਣੇ ਖਿਡੌਣੇ ਤੇ ਦੇਸੀ ਚੀਜ਼ਾਂ ਦਾ ਰੁਝਾਨ ਜਿਹੜਾ ਮਾਰਕੀਟ 'ਚ ਵੱਧ ਗਿਆ ਔਰ ਲੋਕਾਂ ਦੇ ਘਰ ਇੱਕ ਟ੍ਰੈਂਡ ਜਿਹਾ ਵੀ ਬਣ ਗਿਆ ਕਿ ਦੇਸੀ ਚੀਜ਼ਾਂ ਜਿੱਦਾਂ ਦੀਵਿਆਂ ਦਾ, ਹੱਥ ਦੀਆਂ ਬਣੀਆਂ ਚੀਜ਼ਾਂ ਦਾ ਕਰੇਜ਼ ਜਿਹਾ ਜਿਹੜਾ ਇੱਕ ਟ੍ਰੈਂਡ ਜਿਹਾ ਬਣ ਗਿਆ ਵਾ, ਜਿਹੜੀ ਅੱਜ ਕੱਲ ਮਾਰਕੀਟ 'ਚ ਦੇਖਣ ਨੂੰ ਮਿਲਣ ਡਿਆ। ਔਰ ਆਪ ਤੁਸੀਂ ਦੇਖੋ, ਬਾਜ਼ਾਰਾਂ ਦੇ ਵਿੱਚ ਛੋਟੇ ਛੋਟੇ ਸਟਾਲ ਲਾ ਕੇ ਲੋਕੀ ਬੈਠੇ ਦੇ ਨੇ। ਵੈਸੇ ਅਸੀਂ ਨਿੱਕੇ ਹੁੰਦੇ ਦੇਖਦੇ ਸੀ ਜਿਹੜੀਆਂ ਚੀਜ਼ਾਂ, ਔਰ ਅੱਜ ਕਾਫੀ ਟਾਈਮ ਬਾਅਦ ਉਹ ਫਿਰ ਉਹ ਜਿਹੜੀਆਂ ਨਿੱਕੇ ਹੁੰਦੇ ਚੀਜ਼ਾਂ ਦੇਖੀਆਂ, ਉਹ ਦੇਖਣ ਨੂੰ ਮਿਲਣ ਡੀਆਂ ਬਾਜ਼ਾਰਾਂ 'ਚ। ਉਹ ਮਿੱਟੀ ਦੇ ਦੀਵੇ, ਮਿੱਟੀ ਦੇ ਖਿਡੌਣੇ, ਉਹ ਮਿੱਟੀ ਦੀਆਂ ਜਿਹਨੂੰ ਕਹਿੰਦੇ ਗੋਲਕਾਂ, ਬੁਗਨੀਆਂ, ਇਹ ਚੀਜ਼ਾਂ ਦਾ ਦੌਰ ਦੇਖ ਕੇ ਤਾਂ ਬੜੀ ਖੁਸ਼ੀ ਜਿਹੀ ਹੋ ਰਹੀ ਹੈ ਕਿ ਸ਼ਾਇਦ ਅਸੀਂ ਸੋਚਣ ਡੇ ਕਿ ਪੁਰਾਣਾ ਦੌਰ ਖਤਮ ਹੋ ਗਿਆ, ਹੁਣ ਆਨਲਾਈਨ ਚੀਜ਼ਾਂ ਦਾ ਹੀ ਦੌਰ ਰਹਿ ਗਿਆ, ਪਰ ਕਿਤੇ ਨਾ ਕਿਤੇ ਉਹ ਦੌਰ ਵਾਪਸ ਆ ਗਿਆ ਲੱਗਦਾ ਪਿਆ।
ਕੁਝ ਸਮੇਂ ਤੋਂ ਮਿੱਟੀ ਦਾ ਰੇਟ ਕਾਫੀ ਵੱਧ ਗਿਆ ਸੀ। ਪੁਰਾਣੇ ਕਾਰੀਗਰ ਸੀ ਜਿਹੜੇ ਦੀਵੇ ਵਗੈਰਾ ਬਣਾਉਂਦੇ ਸੀ, ਬਰਤਨ ਵਗੈਰਾ ਬਣਾਉਂਦੇ ਸੀ, ਉਹ ਕੰਮ ਛੱਡ ਗਏ ਹੈ। ਉਮੀਦ ਕੀਤੀ ਜਾ ਸਕਦੀ ਹੈ ਕਿ ਵਾਪਸ ਆਉਣਗੇ ਹੁਣ ਜਿੱਦਾਂ ਦਾ ਦੌਰ ਚੱਲ ਰਿਹਾ?
ਦੇਖੋ, ਦੌਰ ਉਹ ਵਾਪਸ ਆਉਣਾ ਵੀ ਚਾਹੀਦਾ, ਕਿਉਂਕਿ ਇਹ ਜਿਹੜਾ ਤਬਕਾ ਵਾ, ਜਿਹੜਾ ਹੱਥੀਂ ਕਾਰੀਗਰ ਵਾਲਾ ਤਬਕਾ ਵਾ, ਜੇ ਇਹਨਾਂ ਨੂੰ ਰੋਜ਼ਗਾਰ ਨਾ ਮਿਲਿਆ ਜਾਂ ਇਹਨਾਂ ਦਾ ਕੋਈ ਇਨਕਮ ਦਾ ਸੋਰਸ ਨਾ ਵਧਿਆ ਤੇ ਸਮਾਜ ਲਈ ਇਹ ਘਾਤਕ ਹੁੰਦਾ, ਖਤਰਨਾਕ ਵੀ ਹੁੰਦਾ ਵਾ। ਔਰ ਮਿੱਟੀ ਦੇ ਰੇਟ ਵਧੇ, ਦੇਖੋ ਚੀਜ਼ਾਂ ਤੇ ਹਰ ਚੀਜ਼ ਦਾ ਰੇਟ ਵਧਿਆ। ਜੋ ਪਲਾਟ 'ਚ ਮਿੱਟੀ ਪਾਉਣ ਦੇ ਉਹਦਾ ਵੀ ਰੇਟ ਵਧਿਆ ਤੇ ਜੇ ਖਿਡੌਣਿਆਂ ਜਾਂ ਦੀਵਿਆਂ ਦੇ ਰੇਟ ਵਧਣ ਡੇ ਆ, ਤੇ ਪਰ ਇੱਕ ਗੱਲ ਤੇ ਹੈਗੀ ਹੈ ਨਾ, ਇਹ ਦੂਸਰੀਆਂ ਜਿਹੜੀਆਂ ਚਾਈਨੀਜ਼ ਚੀਜ਼ਾਂ ਜਾਂ ਬਾਹਰ ਦੀਆਂ ਚੀਜ਼ਾਂ ਨਾਲੋਂ ਸਸਤੇ ਮਿਲਦੇ ਔਰ ਸਾਡੇ ਉਹ ਲੋਕ ਜਿਹੜੇ ਸਾਡੇ ਮੁਹੱਲਿਆਂ 'ਚ, ਸਾਡੇ ਸ਼ਹਿਰ 'ਚ ਰਹਿੰਦੇ ਆ, ਉਹਨਾਂ ਨੂੰ ਬਹਾਨੇ ਨਾਲ ਰੋਜ਼ਗਾਰ ਮਿਲਣ ਡਿਆ ਔਰ ਸਾਨੂੰ ਇਹ ਚੀਜ਼ਾਂ ਨੂੰ ਪ੍ਰੈਫਰ ਕਰਨਾ ਚਾਹੀਦਾ।
ਲੱਗਦਾ ਕਿ ਹੁਣ ਚੰਗਾ ਸਮਾਂ ਆ ਜਾਏਗਾ ਉਹਨਾਂ ਲਈ ਔਰ ਉਹ ਵਾਪਸ ਆਪਣੇ ਧੰਦੇ ਵਿੱਚ ਆ ਜਾਣ?
ਨਹੀਂ, ਬਿਲਕੁਲ ਚੰਗਾ ਸਮੇਂ ਆ ਰਿਹਾ ਔਰ ਸਾਡੀ ਤੇ ਸਰਕਾਰਾਂ ਨੂੰ ਵੀ ਅਪੀਲ ਹੈ ਕਿ ਜਿਹੜੇ ਛੋਟੇ ਲਘੂ ਉਦਯੋਗ ਜਿਨ੍ਹਾਂ ਨੂੰ ਕਹਿੰਦੇ ਆ ਜਾਂ ਜਿਹੜੇ ਹਸਤਸ਼ਿਲਪ ਉਦਯੋਗ ਹੁੰਦੇ ਆ, ਜਿਹੜੇ ਹੱਥੀਂ ਕਾਰੀਗਰ ਹੁੰਦੇ ਆ, ਜੇ ਇਹ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਲੱਗਦਾ ਹੈ ਘਾਟੇ ਦੇ ਸੌਦੇ ਆ ਤੇ ਸਰਕਾਰਾਂ ਨੂੰ ਵੀ ਚਾਹੀਦਾ ਹੈ ਇਹਨਾਂ ਨੂੰ ਇਨਕਰੇਜ ਕਰਨਾ, ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੀ ਆਰਥਿਕ ਮਦਦ ਦੇਣੀ ਔਰ ਇਹਨਾਂ ਨੂੰ ਵਧਾਵਾ ਦੇਣਾ। ਮੈਂ ਤਾਂ ਕਹਿੰਦਾ ਦਿਨ ਤਿਉਹਾਰਾਂ ਨੂੰ ਐਦਾਂ ਦੇ ਲੋਕਾਂ ਲਈ ਸਾਡੇ ਲੋਕਲ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿਤੇ ਖੁੱਲੀ ਜਗ੍ਹਾ ਪ੍ਰੋਵਾਈਡ ਕਰਕੇ ਛੋਟੇ ਛੋਟੇ ਮੇਲੇ ਲਵਾ ਦੇਣੇ ਚਾਹੀਦੇ ਔਰ ਉੱਥੇ ਸਿਰਫ ਲੋਕਲ ਸ਼ਹਿਰ ਦੇ ਹੀ ਜਿਹੜੇ ਜਾਂ ਆਲੇ ਦੁਆਲੇ ਪਿੰਡਾਂ ਦੇ ਲੋਕ ਆ, ਉਹਨਾਂ ਨੂੰ ਛੋਟੇ ਛੋਟੇ ਸਟਾਲ ਪ੍ਰੋਵਾਈਡ ਕੀਤੇ ਜਾਣ।
ਹੁਣ ਕੀ ਅਪੀਲ ਕਰਨਾ ਚਾਹੋਗੇ ਇਹੋ ਜਿਹੇ ਲੋਕਾਂ ਲਈ, ਲੋਕਾਂ ਨੂੰ?
ਦੇਖੋ, ਮੈਂ ਤੇ ਆਪਣੇ ਸ਼ਹਿਰ ਨਿਵਾਸੀਆਂ ਨੂੰ, ਗੁਰਦਾਸਪੁਰ ਨਿਵਾਸੀਆਂ ਨੂੰ ਇਹੋ ਹੀ ਅਪੀਲ ਕਰਨਾ ਕਿ ਘੱਟੋ ਘੱਟ ਚਾਈਨੀਜ਼ ਚੀਜ਼ਾਂ ਦਾ ਜਿਹੜਾ ਟੋਟਲੀ ਬਾਈਕਾਟ ਕਰ ਦਿਓ। ਔਰ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੀ ਖੁਸ਼ੀ ਦੇ ਵਿੱਚ ਸਾਡਾ ਆਲਾ ਦੁਆਲਾ, ਸਾਡਾ ਗਲੀ ਮੁਹੱਲਾ, ਸਾਡੇ ਪਿੰਡ ਦੇ ਲੋਕ ਵੀ ਸ਼ਰੀਕ ਹੋਣ ਤੇ ਜਿਹੜੀ ਪਰਚੇਜ਼ ਹੈ ਲੋਕਲ ਕਰੋ। ਖਾਸ ਕਰ ਜਿਹੜੇ ਲੋਕਲ ਹੱਥ ਦੇ ਬਣੇ ਚੀਜ਼ਾਂ ਹੁੰਦੀਆਂ, ਉਹਨਾਂ ਦੀ ਪਰਚੇਜ਼ ਕਰੋ ਤਾਂ ਕਿ ਉਹਨਾਂ ਲੋਕਾਂ ਦੇ ਘਰ ਵੀ ਖੁਸ਼ਹਾਲੀ ਨਜ਼ਰ ਆਏ। ਉਹ ਵੀ ਹੈ ਜਿਹੜਾ ਖੁਸ਼ੀ ਦਾ ਤਿਉਹਾਰ ਹੈ ਦੀਵਾਲੀ, ਉਹਨਾਂ ਦੇ ਘਰ ਵੀ ਮਨਾਈ ਜਾਏ। ਜਦੋਂ ਸਾਡਾ ਆਲਾ ਦੁਆਲਾ ਵੀ ਖੁਸ਼ਹਾਲ ਹੋਏਗਾ, ਅਸੀਂ ਆਪਣੇ ਆਪ ਹੀ ਖੁਸ਼ਹਾਲ ਹੋ ਜਾਵਾਂਗੇ।